ਮੈਂ ਸਾਰੀਆਂ ਖੇਡਾਂ ਦਾ ਫੈਨ ਆ ਮੈਂ ਲਾਈਵ ਟੈਲੀਕਾਸਟ ਜਿੰਨਾ ਵੀ ਹੁੰਦਾ ਸੀ ਏਸ਼ੀਆਰ ਦਾ ਮੈਂ ਦੇਖਦਾ ਰਿਹਾ ਗੋਲ ਵੀ ਦੇਖੇ ਇਸ ਵਾਰ ਤਾਂ ਸਾਡੀ ਹਾਕੀ ਟੀਮ ਦਾ ਜਿਹੜਾ ਸਕੋਰ ਸੀਗਾ ਉਹ ਵੀ ਬਹੁਤ ਹਾਈ ਸਕੋਰ ਮੈਂ ਜਿੱਤੇ 8 1 ਵੀ ਹੋਇਆ 9 1 ਵੀ ਹੋਇਆ 7 0 5 5 2 ਸੋ ਐ ਲੱਗਦਾ ਸੀ ਜਿਵੇਂ ਗੋਲਾਂ ਦੀਆਂ ਮਸ਼ੀਨਾਂ ਪੰਜਾਬ ਤੋਂ ਗਈਆਂ ਹੋਈਆਂ ਨੇ ਜਿਹੜੀਆਂ ਗੋਲ ਕਰ ਰਹੀਆਂ ਉੱਤੇ ਜਾ ਕੇ ਤੇ ਹਾਕੀ ਟੀਮ ਨੇ ਹਰਮਨਪ੍ਰੀਤ ਹੋਰਾਂ ਨੇ ਗੁਰਜੰਟ ਹੋਰਾਂ ਨੇ ਸ਼ਮਸ਼ੀਰ ਹੋਰਾਂ ਨੇ ਮਨਪ੍ਰੀਤ ਨੇ ਮੰਦੀਪ ਨੇ ਹਾਰਦਿਕ ਨੇ ਵਰुण ਨੇ ਮਤਲਬ ਕਿਹੜੇ ਪਲੇਅਰ ਦਾ ਨਾਮ ਲਾਵਾਂ ਕਿ ਜਿਹਦੇ ਕੋਲ ਵੀ ਬਾਲ ਆ ਜਾਂਦੀ ਸੀ ਲੱਗਦਾ ਸੀ ਇਹਦੀ ਬਾਲ ਜਿਹੜੀ ਇਹਦੀ ਹਾਕੀ ਨਾਲ ਚਿਪਕ ਗਈ ਇਹ ਤਾਂ ਹੁਣ ਗੋਲ ਦੇ ਸਾਹਮਣੇ ਜਾ ਕੇ ਇਹਦੇ ਨਾਲ ਉਤਰੂਗੀ ਸੋ ਬੜੀ ਖੁਸ਼ੀ ਹੋਈ ਜਦੋਂ ਹਰਮਨਪ੍ਰੀਤ ਹੋਰੀ ਆਸਟ੍ਰੇਲੀਆ ਨਾਲ ਮੈਚ ਹੁੰਦਾ ਤਾਂ ਹਾਲਾਂਕਿ ਉੱਥੇ ਸਪੋਰਟਸ ਕਲਚਰ ਬਹੁਤ ਜ਼ਿਆਦਾ ਵਧੀਆ ਹੈ ਆਸਟ੍ਰੇਲੀਆ ਦੇ ਵਿੱਚ ਪਰ ਇਥੋਂ ਸਾਡੀਆਂ ਕੁੜੀਆਂ ਛੋਟੇ ਛੋਟੇ ਘਰਾਂ ਤੋਂ ਉੱਠ ਕੇ ਜਦੋਂ ਉੱਥੇ ਜਾ ਕੇ ਜਿੱਦੀਆਂ ਨੇ ਉੱਥੇ ਜਾ ਕੇ ਜਦੋਂ ਪ੍ਰੋਫੈਸ਼ਨਲ ਖੇਡਣ ਹੁਣ ਤਾਂ ਪ੍ਰੋਫੈਸ਼ਨਲ ਦੇ ਵਿੱਚ ਵੀ ਸਾਡੀਆਂ ਪੰਜਾਬ ਦੀਆਂ ਤੀਆਂ ਨੇ ਮੱਲਾ ਮਾਰੀਆਂ ਨੇ ਚਾਹੇ ਉਹ ਗੋਲਾ ਸੁੱਟਣ ਚ ਹੋਵੇ ਚਾਹੇ ਉਹ ਜੈਵਲਿਨ ਚ ਹੋਵੇ ਕ੍ਰਿਕਟ ਹੋਵੇ ਔਰ ਔਰਮਨ ਹਾਕੀ ਉਹ ਵੀ ਕੱਲ ਹੀ ਅਜੇ ਮੈਂ ਮੈਚ ਦੇਖ ਰਿਹਾ ਸੀ ਸੋ ਜਿੱਥੇ ਵੀ ਸਾਨੂੰ ਮੌਕਾ ਮਿਲਦਾ ਐ ਅਸੀਂ ਕਿਸੇ ਤੋਂ ਘੱਟ ਨਹੀਂ ਮੈਂ ਹਮੇਸ਼ਾ ਕਹਿੰਦਾ ਉਹਨਾਂ ਅਸੀਂ ਪੰਜਾਬੀ ਆ ਜੇ ਸਾਨੂੰ ਮੌਕਾ ਮਿਲ ਜੇ ਤਾਂ ਨੰਬਰ 1 ਤੋਂ ਘੱਟ ਸਾਨੂੰ ਕੋਈ ਪੋਜੀਸ਼ਨ ਪਸੰਦ ਨਹੀਂ ਹੈਗੀ ਸੋ ਅਸੀਂ ਚਾਹੇ ਜਿਹੜੇ ਮਰਜ਼ੀ ਫੀਲਡਸ ਚੱਲ ਜਾਈਏ ਆਪਣੀਆਂ ਮੱਲਾ ਮਾਰ ਲੈਣੇ ਆ ਮੈਂ ਅਕਸਰ ਇਹ ਵੀ ਗੱਲ ਕਹਿੰਦਾ ਉਹਨਾਂ ਕਈ ਵਾਰ ਇੰਡਸਟਰੀਅਲਿਸਟ ਆ ਜਾਂਦੇ ਨੇ ਮੈਂ ਕਹਾਂ ਜੀ ਅਸੀਂ ਪੰਜਾਬੀ ਆ ਪੂਰੀ ਦੁਨੀਆ ਦੇ ਸਿਟੀਜ਼ਨ ਆ ਅਸੀਂ ਗਲੋਬਲ ਸਿਟੀਜ਼ਨ ਆ ਪੰਜਾਬੀ ਅਸੀਂ ਜਿਹੜੇ ਮੁਲਕ 'ਚ ਗਲਤੀ ਨਾਲ ਵੀ ਚਲੇ ਜਾਈਏ ਉੱਥੇ ਵੀ ਕਾਮਯਾਬ ਹੋ ਜਾਂਦੇ ਆ ਅਸੀਂ ਕੋ ਚੱਲ ਹੁਣ ਜਰਾ ਇੱਥੇ ਆਗੇ ਚੱਲ ਕੋਈ ਗੱਲ ਨਹੀਂ ਇੱਥੇ ਕੰਮ ਜਾਬ ਹੋ ਜਾਂਦੇ ਆ ਕਿਉਂਕਿ ਮਿਹਨਤੀ ਕੰਮ ਐ ਔਰ ਜਜ਼ਬੇ ਵਾਲੀ ਕੰਮ ਐ ਜਨੂਨੀ ਕੰਮ ਐ ਸਾਡੇ ਗੁਰੂਆਂ ਨੇ ਸਾਡੇ ਸ਼ਹੀਦਾਂ ਨੇ ਸਾਨੂੰ ਜਜ਼ਬਾ ਤੇ ਪ੍ਰੇਰਨਾ ਦਿੱਤੀ ਗਰੀਬਾਂ ਦੇ ਹੱਕ ਚ ਖੜਨ ਦੀ ਮਜਲੂਮਾਂ ਦੇ ਹੱਕਾਂ ਵਾਸਤੇ ਲੜਨ ਦੀ ਸਾਨੂੰ ਵਿਰਸੇ ਚ ਮਿਲੀਆਂ ਚੀਜ਼ਾਂ ਕੋਈ ਪਿੰਡ ਨਹੀਂ ਹੋਣਾ ਇਹੋ ਜਿਹਾ ਜਿੱਥੇ ਕੋਈ ਸ਼ਹੀਦ ਦਾ ਗੇਟ ਨਾ ਬਣਿਆ ਹੋਵੇ ਜਾ ਕਿਸੇ ਸ਼ਹੀਦ ਦਾ ਬੁੱਤ ਨਾ ਲੱਗਿਆ ਹੋਵੇ ਭਾਵੇਂ ਉਹ ਆਜ਼ਾਦੀ ਤੋਂ ਪਹਿਲਾਂ ਵਾਲੇ ਇਨਕਲਾਬ ਚਾਹੇ ਉਹ ਗਦਰਬਾਪਿਆਂ ਵਾਲੇ ਚਾਹੇ 65 ਦੀ ਜੰਗ 65 ਦੀ ਜੰਗ 71 ਦੀ ਜੰਗ ਚਾਹੇ ਕਾਰਗਿਲ ਦੇ ਚਾਹੇ ਅੱਜ ਵੀ ਜਿਹੜੇ ਸਾਡੇ ਪੰਜਾਬ ਦੇ ਨੌਜਵਾਨ ਜਿਹੜੇ ਨੇ ਉਹ ਹੱਦਾਂ ਤੇ ਹਿੱਕਾ ਤਾਣ ਕੇ ਖੜੇ ਨੇ ਮੈਂ ਸਾਰੀਆਂ ਖੇਡਾਂ ਦਾ ਫੈਨ ਹਾਂ ਮੈਂ ਲਾਈਵ ਟੈਲੀਕਾਸਟ ਜਿੰਨਾ ਵੀ ਹੁੰਦਾ ਸੀ ਅ ਏਸ਼ੀਆਰ ਦਾ ਮੈਂ ਦੇਖਦਾ ਰਿਹਾ ਗੋਲ ਵੀ ਦੇਖੇ ਇਸ ਵਾਰ ਤਾਂ ਸਾਡੀ ਹਾਕੀ ਟੀਮ ਦਾ ਜਿਹੜਾ ਸਕੋਰ ਸੀਗਾ ਉਹ ਵੀ ਬਹੁਤ ਹਾਈ ਸਕੋਰ ਮੈਚ ਜਿੱਤੇ ਆ ਠਿੱਕ ਵੀ ਹੋਇਆ 9-1 ਵੀ ਹੋਇਆ 7-0 5-5-2 ਸੋ ਐ ਲੱਗਦਾ ਸੀ ਜਿਵੇਂ ਗੋਲਾਂ ਦੀਆਂ ਮਸ਼ੀਨਾ ਪੰਜਾਬ ਤੋਂ ਗਈਆਂ ਹੋਈਆਂ ਨੇ ਜਿਹੜੀਆਂ ਗੋਲ ਕਰ ਰਹੀਆਂ ਉੱਥੇ ਜਾ ਕੇ ਤੇ ਹਾਕੀ ਟੀਮ ਨੇ ਹਰਮਨਪ੍ਰੀਤ ਹੋਰਾਂ ਨੇ ਗੁਰਜੰਟ ਹੋਰਾਂ ਨੇ ਸ਼ਮਸ਼ੀਰ ਹੋਰਾਂ ਨੇ ਮਨਪ੍ਰੀਤ ਨੇ ਮਨਦੀਪ ਨੇ ਹਾਰਦਿਕ ਨੇ ਵਰੁਣ ਨੇ ਮਤਲਬ ਕਿਹੜੇ ਪਲੇਅਰ ਦਾ ਨਾਮ ਲਾਵਾਂ ਕਿ ਜਿਹਦੇ ਕੋਲ ਵੀ ਬਾਲ ਆ ਜਾਂਦੀ ਸੀ ਲੱਗਦਾ ਸੀ ਇਹਦੀ ਬਾਲ ਜਿਹੜੀ ਇਹਦੀ ਹਾਕੀ ਨਾਲ ਚਿਪਕ ਗਈ ਇਹ ਤਾਂ ਹੁਣ ਗੋਲ ਦੇ ਸਾਹਮਣੇ ਜਾ ਕੇ ਇਹਦੇ ਨਾਲੋਂ ਉਤਰੂਗੀ ਸੋ ਬੜੀ ਖੁਸ਼ੀ ਹੋਈ ਜਦੋਂ ਹਰਮਨਪ੍ਰੀਤ ਹੋਰੀ ਆਸਟ੍ਰੇਲੀਆ ਨਾਲ ਮੈਚ ਹੁੰਦਾ ਤਾਂ ਹਾਲਾਂਕਿ ਉੱਥੇ ਸਪੋਰਟਸ ਕਲਚਰ ਬਹੁਤ ਜਿਆਦਾ ਵਧੀਆ ਹੈ ਆਸਟ੍ਰੇਲੀਆ ਦੇ ਵਿੱਚ ਪਰ ਇੱਥੋਂ ਸਾਡੀਆਂ ਕੁੜੀਆਂ ਛੋਟੇ ਛੋਟੇ ਘਰਾਂ ਤੋਂ ਉੱਠ ਕੇ ਜਦੋਂ ਉੱਥੇ ਜਾ ਕੇ ਜਿੱਤਦੀਆਂ ਨੇ ਉੱਥੇ ਜਾ ਕੇ ਜਦੋਂ ਪ੍ਰੋਫੈਸ਼ਨਲ ਖੇਡਾਂ ਹੁਣ ਤਾਂ ਪ੍ਰੋਫੈਸ਼ਨਲ ਦੇ ਵਿੱਚ ਵੀ ਸਾਡੀਆਂ ਪੰਜਾਬ ਦੀਆਂ ਤੀਆਂ ਨੇ ਮੱਲਾ ਮਾਰੀਆਂ ਨੇ ਚਾਹੇ ਉਹ ਗੋਲਾ ਸੁੱਟਣ ਚ ਹੋਵੇ ਚਾਹੇ ਉਹ ਜੈਵਲਿਨ ਚ ਹੋਵੇ ਕ੍ਰਿਕਟ ਹੋਵੇ ਔਰ ਔਰਤਾਂ ਹਾਕੀ ਉਹ ਵੀ ਕੱਲ ਹੀ ਹਜੇ ਮੈਂ ਮੈਚ ਦੇਖ ਰਿਹਾ ਸੀ ਸੋ ਜਿੱਥੇ ਵੀ ਸਾਨੂੰ ਮੌਕਾ ਮਿਲਦਾ ਅਸੀਂ ਕਿਸੇ ਤੋਂ ਘਟ ਨਹੀਂ ਮੈਂ ਹਮੇਸ਼ਾ ਕਹਿੰਦਾ ਉਹਨਾਂ ਅਸੀਂ ਪੰਜਾਬੀਆਂ ਜੇ ਸਾਨੂੰ ਮੌਕਾ ਮਿਲ ਜੇ ਤਾਂ ਨੰਬਰ 1 ਤੋਂ ਘੱਟ ਸਾਨੂੰ ਕੋਈ ਪੋਜੀਸ਼ਨ ਪਸੰਦ ਨਹੀਂ ਹੈਗੀ ਸੋ ਅਸੀਂ ਚਾਹੇ ਜਿਹੜੇ ਮਰਜ਼ੀ ਫੀਲਡਸ ਚੱਲ ਜਾਈਏ ਆਪਣੀਆਂ ਮੱਲਾ ਮਾਰ ਲੈਣੇ ਆ ਮੈਂ ਅਕਸਰ ਇਹ ਵੀ ਗੱਲ ਕਹਿੰਦਾ ਹਾਂ ਉਹਨਾਂ ਕਈ ਵਾਰੀ ਇੰਡਸਟਰੀਲਿਸਟ ਆ ਜਾਂਦੇ ਨੇ ਮੈਂ ਕਹਿੰਦਾ ਜੀ ਅਸੀਂ ਪੰਜਾਬੀ ਆ ਪੂਰੀ ਦੁਨੀਆ ਦੇ ਸਿਟੀਜ਼ਨ ਆ ਅਸੀਂ ਗਲੋਬਲ ਸਿਟੀਜ਼ਨ ਆ ਪੰਜਾਬੀ ਅਸੀਂ ਜਿਹੜੇ ਮੁਲਕ 'ਚ ਗਲਤੀ ਨਾਲ ਵੀ ਚਲੇ ਜਾਈਏ ਉੱਥੇ ਵੀ ਕਾਮਯਾਬ ਹੋ ਜਾਂਦੇ ਆ ਅਸੀਂ ਕੋਈ ਚੱਲ ਹੁਣ ਜਰਾ ਇੱਥੇ ਆ ਕੇ ਚੱਲ ਕੋਈ ਗੱਲ ਨਹੀਂ ਇੱਥੇ ਕਾਮਯਾਬ ਹੋ ਜਾਂਦੇ ਆ ਕਿਉਂਕਿ ਮਿਹਨਤੀ ਕੌਮ ਹੈ ਔਰ ਜਜਬੇ ਵਾਲੀ ਕੌਮ ਹੈ ਜਨੂਨੀ ਕੌਮ ਹੈ ਸਾਡੇ ਗੁਰੂਆਂ ਨੇ ਸਾਡੇ ਸ਼ਹੀਦਾਂ ਨੇ ਸਾਨੂੰ ਜਜ਼ਬਾ ਤੇ ਪ੍ਰੇਰਨਾ ਦਿੱਤੀ ਗਰੀਬਾਂ ਦੇ ਹੱਕ ਚ ਖੜਨ ਦੀ ਮਜਲੂਮਾਂ ਦੇ ਹੱਕਾਂ ਵਾਸਤੇ ਲੜਨ ਦੀ ਸਾਨੂੰ ਵਿਰਸੇ ਚ ਮਿਲੀਆਂ ਚੀਜ਼ਾਂ ਕੋਈ ਪਿੰਡ ਨਹੀਂ ਹੋਣਾ ਇਹੋ ਜਿਹਾ ਜਿੱਥੇ ਕੋਈ ਸ਼ਹੀਦ ਦਾ ਗੇਟ ਨਾ ਬਣਿਆ ਹੋਵੇ ਜਾਂ ਕਿਸੇ ਸ਼ਹੀਦ ਦਾ ਬੁੱਤ ਨਾ ਲੱਗਿਆ ਹੋਵੇ ਭਾਵੇਂ ਉਹ ਆਜ਼ਾਦੀ ਤੋਂ ਪਹਿਲਾਂ ਵਾਲੇ ਇਨਕਲਾਬ ਚਾਹੇ ਉਹ ਗਦਰਬਾਪਿਆਂ ਵਾਲੇ ਚਾਹੇ ਬਾਟ ਦੀ ਜੰਗ 65 ਦੀ ਜੰਗ 71 ਦੀ ਜੰਗ ਚਾਹੇ ਕਾਰਗਿਲ ਦੇ ਚਾਹੇ ਅੱਜ ਵੀ ਜਿਹੜੇ ਸਾਡੇ ਪੰਜਾਬ ਦੇ ਨੌਜਵਾਨ ਜਿਹੜੇ ਨੇ ਉਹ ਹੱਦਾਂ ਤੇ ਹਿੱਕਾਂ ਤਾਣ ਕੇ ਖੜੇ ਨੇ